ਬਹੁਤਾ ਕੁਝ ਬੋਲਿਆ ਨਹੀਂ ਜਾ ਸਕਣਾ। ਪੰਥ ਦੀ ਸਾਰੀ ਕਰੀਮ ਮੈਂ ਜਦੋਂ ਦੇਖਦਾ, ਥੱਲੇ ਵੀ ਬਹੁਤ ਸਾਰੇ ਬੈਠੇ ਸਿੰਘ, ਉੱਪਰ ਵੀ ਬੈਠੇ, ਜਿਨ੍ਹਾਂ ਦੇ ਪਰਿਵਾਰ ਇਸ ਸੰਘਰਸ਼ ਵਿੱਚ ਸ਼ਹਾਦਤਾਂ ਪਾ ਗਏ। ਇੱਥੇ ਉਹੀ ਸਾਰੀ ਸੰਗਤ ਹੈ, ਜਾਂ ਤਾਂ ਉਹਨਾਂ ਸ਼ਹੀਦਾਂ ਦੇ ਸੰਬੰਧੀ, ਉਹਨਾਂ ਦੇ ਵਾਰਸ, ਉਹਨਾਂ ਦੇ ਪਰਿਵਾਰ, ਭੈਣ ਭਰਾ, ਮਾਤਾ ਪਿਤਾ, ਉਹ ਇੱਥੇ ਪਹੁੰਚੇ ਆ। ਕੁਝ ਜ਼ਰੂਰੀ ਇੱਕ ਦੋ ਬੇਨਤੀਆਂ ਕਰਕੇ ਮੈਂ ਫਤਿਹ ਬੁਲਾ ਦੇਣੀ ਆ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੇ ਭਾਈ ਹਰਜਿੰਦਰ ਸਿੰਘ, ਭਾਈ ਸੁਖਦੇਵ ਸਿੰਘ, ਇਹ ਸੰਘਰਸ਼ ਦੇ ਥੰਮ ਹੈ, ਕਿਉਂਕਿ ਜਦੋਂ ਵੀ ਕਿਤੇ ਸੰਘਰਸ਼ ਦੀ ਕਿਤੇ ਵੀ ਗੱਲ ਚੱਲੇਗੀ, ਅੱਜ ਚੱਲੇ, ਅੱਜ ਤੋਂ 100 ਸਾਲ ਬਾਅਦ ਚੱਲੇ, ਇਹਨਾਂ ਦਾ ਐਕਸ਼ਨ ਕਰਨ ਦਾ ਤਰੀਕਾ, ਇਹਨਾਂ ਦਾ ਹੌਸਲਾ, ਇਹਨਾਂ ਦੀ ਨਿਡਰਤਾ, ਨਿਰਵੈਰਤਾ, ਨਿਰਭੈਤਾ ਸਾਡੇ ਸਾਹਮਣੇ ਆਉਂਦੀ ਰਹੇਗੀ। ਮੈਂ ਸਾਗਰ ਜੇਲ੍ਹ 'ਚ ਬੰਦ ਸੀ। ਇਹ 250-300 ਕਿਲੋਮੀਟਰ ਤੋਂ ਉੱਥੇ ਆਏ। ਜੇਲ੍ਹ ਦੇ ਮੂਹਰੇ ਇੱਕ ਚਿੱਠੀ ਲੈ ਗਏ ਸੁਪਰਡੈਂਟ ਜੇਲ੍ਹ ਨੂੰ। ਨਿਡਰ ਤਾਂ ਤੁਹਾਨੂੰ ਪਤਾ ਹੀ ਹੈ, ਕੱਲਾ ਕੱਲਾ ਇਹਨਾਂ ਦਾ ਜੇ ਕਾਣ ਪੜਾਂਗੇ ਨਾ, ਡਰ ਤਾਂ ਨੇੜੇ ਤੇੜੇ ਨਹੀਂ। ਸਤਰਾਂ ਚਾਰਕ ਲਿਖੀਆਂ Punjabi 'ਚ ਵੀ ਸਾਡਾ ਜੇਲ੍ਹ ਦੇ ਵਿੱਚ ਬੰਦਾ ਸਾਡਾ ਸਿੰਘ ਹੈ, ਤੁਸੀਂ ਉਹਨੂੰ ਤੰਗ ਕਰਦੇ ਆ ਤੇ ਬਹੁਤ ਛੇਤੀ ਅਸੀਂ ਲੈ ਜਾਂਗੇ ਨਾ। ਖਾਲਿਸਤਾਨ ਜਿੰਦਾਬਾਦ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ, ਬਸ ਇੰਨਾ ਹੀ ਲਿਖਿਆ ਸੀ। ਸਾਰੀ ਜੇਲ੍ਹ ਦੇ ਭਾਰੀ ਬਣੀ ਵੀ ਇਹ ਪਤਾ ਨਹੀਂ ਹੈਲੀਕਾਪਟਰ ਤੇ ਆਉਣਗੇ, ਪਤਾ ਨਹੀਂ ਕਾਹਦੇ ਤੇ ਆਉਣਗੇ, ਕਿਵੇਂ ਲੈ ਜਾਣਗੇ। ਅੱਧੀ ਰਾਤ ਨੂੰ ਮੇਰੇ ਕੋਲ ਡਿਪਟੀ ਸੁਪਰਡੈਂਟ ਆਇਆ, ਮੈਨੂੰ ਕਹਿੰਦਾ ਵੀ ਜੇਲ੍ਹ ਦੇ ਬਾਹਰ ਇੱਕ ਚਿੱਠੀ ਲੱਗੀ, ਉਹ ਪੜ੍ਹ ਕੇ ਸੁਣਾਉਣੀ ਹੈ। ਮੈਂ ਕਿਹਾ ਉੱਤੇ ਪਹਿਰਾ ਲਾਓ, ਰਾਤ ਨੂੰ ਮੈਂ ਕਿਉਂ ਬਾਹਰ ਜਾਵਾਂ? ਫਿਰ ਤੁਸੀਂ ਐਸਡੀਐਮ ਦੇ ਸਾਈਨ ਲਿਆਓ, ਉਹਦੇ ਕੋਈ ਇਜਾਜ਼ਤ ਲਿਆਓ, ਮੈਨੂੰ ਜੇਲ੍ਹ ਚੋਂ ਬਾਹਰ ਕੱਢ ਕੇ ਕਹੋਗੇ ਭੱਜਣ ਲੱਗਾ ਸੀ। ਕਹਿੰਦੇ ਨਹੀਂ। ਰਾਤ ਨੂੰ ਸਾਰੇ ਪ੍ਰਬੰਧ ਕੀਤੇ। ਡੀਸੀ ਆਇਆ ਉੱਥੇ, ਉਹਦੀਆਂ ਫੋਟੋ ਖਿੱਚੀਆਂ। ਫੋਟੋ ਉਦੋਂ ਆ ਮੋਬਾਈਲ ਫੋਨ ਤਾਂ ਹੁੰਦੇ ਨਹੀਂ ਸੀ, ਫੋਟੋਗ੍ਰਾਫਰ ਲਿਆ ਕੇ ਫੋਟੋ ਖਿੱਚੀ, ਮੈਂ ਪੜ੍ਹ ਕੇ ਸੁਣਾਇਆ ਜੋ ਲਿਖਿਆ ਸੀ। ਅਸੀਂ ਚਿੱਠੀ ਪੜ੍ਹੀਏ ਤੇ ਜਿੰਦੇ ਹੋਣੀ ਉਹਦੇ ਘਰੇ ਪਹੁੰਚ ਗਏ, ਸੁਪਰਡੈਂਟ ਦੇ ਜੇਲ੍ਹ ਦੇ ਘਰੇ। ਘਰੇ ਵੀ ਅਰਦਲੀ ਨੂੰ ਕਹਿ ਕੇ ਚਲੇ ਗਏ ਤੇ ਪੰਜਵੇਂ ਦਿਨ ਮੇਰੀ ਜੇਲ੍ਹ ਬਦਲੀ ਕਰਤੀ। ਉੱਥੋਂ ਮੈਨੂੰ ਤਿਹਾੜ ਜੇਲ੍ਹ ਲਿਆਏ। ਪੰਜਵੇਂ ਦਿਨ ਇੰਨੇ ਡਰੇ, ਉਹਨੇ 7 ਦਿਨ ਕਿਹਾ ਸੀ, ਤੇ ਪੰਜਵੇਂ ਦਿਨਾਂ 'ਚ ਇੱਥੇ ਲਿਆਏ। ਮਤਲਬ ਧਾਕ ਇੰਨੀ ਸੀ। ਮੈਂ ਤਾਂ ਹੀ ਨਹੀਂ ਗੱਲ ਸੁਣਾਈ ਆ। ਸਾਧ ਸੰਗਤ, ਜੇਲ੍ਹ ਦੇ ਵਿੱਚ ਵੀ ਉਹਨਾਂ ਜਿੰਨਾ ਰਹਿਣਾ, ਇੱਕ ਤੋਂ ਦੂਸਰਾ ਕਾਂਡ ਕਰਨਾ, ਦਿੱਲੀ ਦੇ ਵਿੱਚ ਰਹਿ ਕੇ ਹੀ ਮਤਲਬ ਇਹੋ ਜਿਹੇ ਕਾਂਡ ਕਰਦੇ ਨੇ। ਇਹ ਕਮਾਲ ਦੀਆਂ ਗੱਲਾਂ ਵਿਰਲਿਆਂ ਦੇ ਹਿੱਸੇ ਆਈਆਂ, ਭਾਵੇਂ ਕਾਂਡ ਵੱਡੇ ਵੱਡੇ ਹੋਏ ਨੇ। ਇੰਦਰਾ ਗਾਂਧੀ ਵਰਗੀਆਂ ਸੋਧੀਆਂ ਗਈਆਂ, ਭਾਈ ਸ਼ਹੀਦ ਭਾਈ ਬੇਅੰਤ ਸਿੰਘ, ਸਤਵੰਤ ਸਿੰਘ, ਭਾਈ ਕੇਹਰ ਸਿੰਘ, ਇਹ ਕੋਈ ਛੋਟੀਆਂ ਗੱਲਾਂ ਤਾਂ ਹੈ ਨਹੀਂ। ਇੱਥੇ 12-15 ਸਾਲ ਸੰਘਰਸ਼ ਚੱਲਿਆ, ਜਿਨ੍ਹਾਂ ਦੇ ਮੇਰੇ ਵੀਰ ਨੇ ਨਾਂ ਲਏ ਆ, ਉਹਨਾਂ ਨੇ ਬਹੁਤ ਕੁਝ ਸਿਰਾਂ ਤੇ ਕਫਨ ਬੰਨ੍ਹ ਕੇ ਕੀਤਾ। ਮੈਂ ਅੱਜ ਇੱਕ ਹੀ ਗੱਲ ਕਰਨੀ ਚਾਹਣਾ ਹੈ, ਅੱਜ ਵੀ ਜੇ ਭਾਈ ਸੰਦੀਪ ਸਿੰਘ ਨੇ ਇਹ ਕਦਮ ਚੁੱਕੇ, ਕਿਉਂ ਚੁੱਕੇ? ਇੱਕ ਪੱਖ ਨਹੀਂ ਇਹਦਾ। ਐਡਾ ਵੱਡਾ ਹਿੰਦੁਸਤਾਨ ਹੈ, ਕੋਈ ਸਨਾਤਨ ਧਰਮ ਦਾ ਬੰਦਾ 35 ਸਾਲ ਤੋਂ ਜੇਲ੍ਹ 'ਚ ਬੈਠਾ ਕੋਈ? ਕੋਈ ਇੱਕ ਦੱਸ ਦਿਓ ਸਨਾਤਨ ਧਰਮ ਦਾ ਬੰਦਾ ਵੀ 30 ਸਾਲ ਤੋਂ ਹੀ ਹੋਵੇ, ਅਸੀਂ ਪੰਜ ਵੱਧ ਵੀ ਕੱਟ ਲਾਂਗੇ। ਸਾਧ ਸੰਗਤ, ਕੋਈ ਇੱਕ ਬੰਦਾ ਹਿੰਦੁਸਤਾਨ ਦਾ ਹੈਗਾ ਜਿਹਦੇ ਦੋਹਰੀ NSA ਲੱਗੀ ਹੋਵੇ? ਇਹ ਸਾਡੇ ਤੇ ਕਿਉਂ ਲੱਗਦੀਆਂ? ਮੰਨ ਲਓ ਕਿ ਭਾਈ ਅੰਮ੍ਰਿਤਪਾਲ ਸਿੰਘ ਤੋਂ ਬਹੁਤ ਖਤਰਾ ਖੜਾ ਹੋ ਗਿਆ ਤੇ 27 ਬੰਦੇ ਹੋਰ ਫੜੇ ਆ ਨਾਲ, ਜਿਹੜੇ ਅਜਨਾਲੇ ਆਏ ਹੀ ਨਹੀਂ ਉਦੋਂ, ਜਿੱਥੋਂ ਦੀ FIR ਆ ਨਾ, ਉੱਥੇ ਪਹੁੰਚੇ ਹੀ ਨਹੀਂ ਉਹ, ਫਿਰ ਵੀ ਉਹਨਾਂ ਦੀ ਜ਼ਮਾਨਤ ਨਹੀਂ ਹੋਣ ਦਿੰਦੇ। ਇਹ ਸਾਡੇ ਨਾਲ ਇਹ ਕੁਝ ਹੋ ਰਿਹਾ ਹੈ ਕਿ ਭਾਈ ਰਾਜੋਆਣਾ, ਕੀ ਭਾਈ ਭਿਉਰਾ, ਪਰਮਜੀਤ ਸਿੰਘ ਭਿਉਰਾ, ਤਾਰਾ ਹਵਾਰਾ, ਇਹ ਬੰਦੇ ਨਹੀਂ। ਜੇ ਮੰਨ ਲਓ ਜੇਲ੍ਹ ਵੀ ਹੈ, ਕਿ ਪੈਰੋਲ ਨਹੀਂ ਮਿਲ ਸਕਦੀ ਇਹਨਾਂ ਨੂੰ? ਇਹ ਆਪਣੇ ਵਾਸਤੇ ਇਹਨਾਂ ਨੇ ਇਹ ਕੁਝ ਬਣਾ ਕੇ ਰੱਖਿਆ ਹੈ। ਪਰ ਮੈਂ ਇੱਕ ਗੱਲ ਸਮਝਦਾ ਵੀ ਜਿਹੜਾ ਖਾਲਸਾ ਪੰਥ ਹੈ ਨਾ, ਠੀਕ ਹੈ, ਜਦੋਂ ਭੱਠੀ 'ਚ ਤਾ ਦਿੰਦੇ ਆ, ਭਾਈ ਤਾਰੂ ਸਿੰਘ ਵਰਗਿਆਂ ਨੂੰ ਖੋਪਰੀਆਂ ਤਾਂ ਲੁਹਾਉਣੀਆਂ ਪਈਆਂ। ਆਪਣਾ ਇਹ ਵਿਰਸਾ, ਵਿਰਾਸਤ ਆਪਣੀ, ਚਰਖੀਆਂ ਤੇ ਚੜੇ ਭਾਈ ਸ਼ਾਹਬਾਜ਼ ਸਿੰਘ, ਸ਼ਬੇਗ ਸਿੰਘ ਹੋਣੀ। ਪਰ ਇੱਕ ਇਹੋ ਜਿਹਾ ਇਤਿਹਾਸ ਸਿਰਜ ਗਏ ਜਿਹੜਾ ਸਾਨੂੰ ਹਮੇਸ਼ਾ ਹੌਸਲਾ ਦਿੰਦਾ। ਐ ਕਿਤੇ ਖਤਮ ਹੋ ਜਾਂਗੇ ਆਪਾਂ? ਐ ਨਹੀਂ ਖਤਮ ਹੁੰਦੇ। ਸਾਧ ਸੰਗਤ, ਇਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦੀ ਆਵਾਜ਼ ਬੰਦ ਕਰਨੀ ਚਾਹੁੰਦੇ ਸੀ ਵੀ ਇਹ ਇੱਕ ਬੰਦਾ ਸਾਧ ਲਾਣੇ ਚ ਉੱਠਿਆ ਤੇ ਇਹਨੇ ਕਹਿਣ ਸਾਡੇ ਨੱਕ 'ਚ ਦਮ ਕਰਤਾ। ਉਹ ਗੱਲ ਦਲੀਲ ਨਾਲ ਕਰਦਾ, ਪੁੱਛਦਾ ਇਹ ਹੈ ਵੀ ਦੱਸੋ ਸਾਨੂੰ ਭਾਰਤ ਦੇ ਨਾਲ ਰੱਖਣਾ ਕਿ ਨਹੀਂ ਰੱਖਣਾ। ਸਾਡੇ ਗੱਲ 'ਚ ਹੀ ਸਾਰੀ ਗੱਲ ਪਾਤੀ। ਖਤਮ ਕਰਨ ਵਾਸਤੇ ਤੋਪਾਂ ਤੇ ਟੈਂਕ ਚਾੜ੍ਹਤੇ। ਕੀ ਇਹ ਗੱਲ ਬੰਦ ਹੋ ਗਈ?
ਨਹੀਂ, ਅੱਜ ਅਮਰੀਕਾ 'ਚ, ਕੈਨੇਡਾ 'ਚ, ਆਸਟ੍ਰੇਲੀਆ 'ਚ, ਇੰਗਲੈਂਡ 'ਚ ਕਿਤੇ ਜਲੂਸ ਨਿਕਲਦੇ ਆ ਨਾ, ਟੋਟਲ ਗੱਡੀਆਂ ਤੇ ਸੰਤ ਜਰਨੈਲ ਸਿੰਘ ਦੀ ਫੋਟੋ ਲੱਗੀ ਆ। ਤੁਹਾਡੇ ਸਾਰਿਆਂ ਦੇ ਮੋਬਾਈਲ ਫੋਨ 'ਚ ਸੰਤ ਜਰਨੈਲ ਸਿੰਘ ਦੀ ਫੋਟੋ ਹੈ। ਇਹ ਕਿਤੇ ਆਵਾਜ਼ ਬੰਦ ਹੋ ਜੋ ਕਿ ਜਿੰਦੇ ਸੁੱਖੇ ਨੂੰ ਭੁੱਲ ਜਾਂਗੇ ਅਸੀਂ? ਨਹੀਂ, ਅਸੀਂ 6 ਸਾਲ 16F ਦੇ ਵਿੱਚ ਕਰਨਪੁਰ ਰਾਜਸਥਾਨ ਦੇ ਵਿੱਚ, ਉੱਥੇ ਵੀ ਭਾਈ ਤੇਂਦਰਪਾਲ ਸਿੰਘ ਟਿੰਮਾ, ਉਹ ਮੈਨੂੰ ਕਹਿੰਦਾ, ਇੱਥੇ ਸਿੰਘ ਸਾਹਿਬ ਆਪਾਂ ਇੱਥੇ ਵੀ ਮਨਾਇਆ ਕਰੋ। ਮੇਰੇ ਨਾਲ ਇਹ ਪਰਿਵਾਰ ਵੀ ਗੁੱਸੇ ਹੋ ਗਿਆ, ਸਿੰਘ ਸਾਹਿਬ ਤੁਸੀਂ ਆਉਂਦੇ ਨਹੀਂ। ਮੈਂ ਕਿਹਾ ਇੱਕੋ ਦਿਨ ਆ, ਮੈਂ ਬਹੁਤ ਮਿੰਨਤ ਕੀਤੀ ਉਹਨਾਂ ਨੂੰ ਵੀ ਤੁਸੀਂ ਇੱਕ ਅੱਧਾ ਦਿਨ ਅੱਗਾ ਪਿੱਛਾ ਕਰ ਲਓ, ਉਹ ਨਹੀਂ ਸੀ ਕਰਦੇ। ਚਲੋ ਸਾਧ ਸੰਗਤ, ਇਹ ਵੱਡੀਆਂ ਗੱਲਾਂ ਹੈ ਜਿਹੜੀਆਂ ਇਸ ਪਰਿਵਾਰ ਦੇ ਹਿੱਸੇ ਜਾਗਦੀਆਂ ਨਾ, ਬਹੁਤ ਵੱਡੀਆਂ, ਛੋਟੀਆਂ ਨਹੀਂ। ਇਹਦੀ ਜਿੰਨੀ ਮਰਜ਼ੀ ਕਥਾ ਕਰ ਲਈਏ, ਵਿਆਖਿਆ ਕਰ ਲਈਏ, ਇਹ ਮੁੱਕਣ ਵਾਲੀ ਨਹੀਂ ਸਾਧ ਸੰਗਤ ਜੀ। ਪਰ ਇੱਕ ਇਹੋ ਜਿਹਾ ਇਹ ਮੀਲ ਪੱਥਰ ਗੱਡ ਗਏ, ਉਹ ਸਾਨੂੰ ਵੀ ਨਜ਼ਰ ਆਏਗਾ ਤੇ ਸਾਡੇ ਦੁਸ਼ਮਣਾਂ ਨੂੰ ਵੀ ਆਏਗਾ, ਕਿਉਂਕਿ ਮੀਲ ਪੱਥਰ ਸਭ ਨੂੰ ਦਿਸਦਾ ਨਾ, ਉਹਨਾਂ ਨੂੰ ਵੀ ਦਿਸੇਗਾ ਵੀ ਹਰਜਿੰਦਰ ਸਿੰਘ ਜਿੰਦੇ ਵਰਗੇ ਆਏ, ਘਰੋਂ ਕਦਮ ਪੁੱਟ ਕੇ ਅਨੇਕਾਂ ਐਕਸ਼ਨ ਕਰਕੇ ਫਾਂਸੀ ਦੇ ਫੰਦੇ ਤੱਕ ਉਹਨਾਂ ਨੇ ਕਦਮ ਨਾ ਪਿਛਾਂਹ ਪੁੱਟਿਆ, ਨਾ ਆਪਣਾ ਕੀਤਾ ਬਦਲਿਆ, ਨਾ ਆਪਣੇ ਕੀਤੇ ਤੇ ਪਛਤਾਵਾ ਕੀਤਾ। ਜਿਸ ਕਾਰਜ ਲਈ ਤੁਰੇ ਸੀ ਉਹਦੇ ਲਈ ਅੱਗੇ ਵੱਧਦੇ ਹੀ ਗਏ, ਵੱਧਦੇ ਹੀ ਗਏ ਤੇ ਉਹ ਅਨੇਕਾਂ ਨੂੰ ਸਿੱਖਿਆ ਦੇ ਗਏ, ਅਨੇਕਾਂ ਨੂੰ। ਮਨ ਵਿੱਚ ਹੋਰ ਕੋਈ ਇੱਛਾ ਹੀ ਨਹੀਂ, ਕੋਈ ਲੀਡਰ ਬਣਨ ਦੀ ਇੱਛਾ ਨਹੀਂ, ਕਿਸੇ ਕਿਸਮ ਦੀ ਕਿਸੇ ਜਥੇਬੰਦੀ ਦਾ, ਖਾੜਕੂ ਜਥੇਬੰਦੀ ਦਾ ਮੁਖੀ ਬਣਨ ਦੀ ਕੋਈ ਇੱਛਾ ਨਹੀਂ। ਸਿਰਫ ਇੱਕ ਸਾਨੂੰ ਸੇਧ ਦੇ ਗਏ। ਧੰਨ ਏ ਉਹਨਾਂ ਦੇ ਮਾਤਾ ਪਿਤਾ, ਧੰਨ ਏ ਉਹ ਆਪ ਗੁਰੂ ਕੇ ਸਿੱਖ ਪਿਆਰੇ, ਧੰਨ ਆ ਪਰਿਵਾਰ, ਭਾਈ ਮੋਹਕਮ ਸਿੰਘ ਹੋਣੀਂ, ਸਤਨਾਮ ਸਿੰਘ ਹੋਣੀਂ, ਸਾਰੇ ਹੀ। ਇਹ ਉਦੋਂ ਜਦੋਂ ਚਾਰ ਚੁਫੇਰੇ CRP ਦਾ ਪਹਿਰਾ ਹੁੰਦਾ ਸੀ ਨਾ, ਉਦੋਂ ਵੀ ਸਤਿਕਾਰਯੋਗ ਸੱਚਖੰਡ ਵਾਸੀ ਬਾਬਾ ਠਾਕਰ ਸਿੰਘ ਦੀ ਅਗਵਾਈ 'ਚ ਇਹ ਇੱਥੇ ਆਉਂਦੇ ਹੀ ਰਹੇ, ਭਾਵੇਂ ਬੰਦੇ 50 ਹੋਣ, 100 ਹੋਵੇ। ਮਾਤਾ ਜੀ ਨੇ ਬਹੁਤ ਵੱਡਾ ਹੌਸਲਾ ਰੱਖਿਆ, ਮਾਤਾ ਗੁਰਨਾਮ ਕੌਰ ਨੇ, ਮਾਤਾ ਸਰਜੀਤ ਕੌਰ ਨੇ ਬਹੁਤ ਵੱਡੇ ਹੌਸਲੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਇਹੋ ਜਿਹੇ ਸਾਡੇ ਸ਼ਹੀਦ, ਇਹੋ ਜਿਹੇ ਸਾਡੇ ਯੋਧੇ ਬਹਾਦਰ, ਕੌਮ ਦੇ ਹੀਰੇ, ਜਿਨ੍ਹਾਂ ਤੇ ਸਮੁੱਚੀ ਕੌਮ ਨੂੰ ਫਖਰ ਹੈ, ਇਹ ਵਾਰ-ਵਾਰ ਆਉਂਦੇ ਰਹਿਣ। ਸਤਿਗੁਰੂ ਪਾਤਸ਼ਾਹ ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਰਬੱਤ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਫੇਰ ਇੱਕ ਵਾਰੀ ਗੱਜ ਕੇ ਬੋਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਸਿੰਘ ਇੱਥੇ ਪਹੁੰਚੇ ਨੇ, ਸ਼ਹੀਦ ਕਹਿੰਦੇ ਬਾਬਾ ਬੋਹੜ, ਬਾਬਾ ਮਾਨੋ ਚਾਹਲ ਜੀ ਦੇ ਸਾਥੀ ਤੇ ਸਾਡੇ।